ਲਓ ਜੀ, ਹੋਰਾਂ ਦਾ ਆਪਾਂ ਨੂੰ ਪਤਾ ਨਹੀਂ ਸੀ, ਇੱਕ ਹੋਰ ਆਈਟਮ ਆ ਗਈ ਆ। ਜਿਹੜਾ ਕਹਿੰਦਾ ਵੀ ਬੇਅੰਤਾ ਸੀ ਜਿਹਨੇ ਇੰਦਰਾ ਗਾਂਧੀ ਨੂੰ ਗੋਲੀਆਂ ਮਾਰੀਆਂ ਸੀ, ਉਹ ਵਾਲਾ ਬੇਅੰਤ ਸਿੰਘ, ਠੀਕ ਹੈ, ਉਹਦਾ ਇਹ ਪੋਤਾ ਆ ਗਿਆ ਅੱਗੇ ਵੀ ਮੇਰੇ ਡੈਡੀ ਜੀ ਜਦ ਜੇਲ੍ਹ ਗਏ ਸੀ, ਸ਼ਹੀਦ ਹੋਏ ਸੀ ਜੀ, ਉਹਨੇ ਜਦੋਂ ਇੰਦਰਾ ਗਾਂਧੀ ਨੂੰ ਗੋਲੀਆਂ ਮਾਰ, ਇੰਦਰਾ ਗਾਂਧੀ ਉੱਨੀ ਸੌ ਚੁਰਾਸੀ ਦੀ ਮਰੀ ਆ, ਠੀਕ ਆ। ਬਹੁਤ ਬਹਾਦਰੀ ਦਾ ਕੰਮ ਕੀਤਾ ਸੀ ਭਾਈ ਤੇਰੇ ਬੁੜੇ ਨੇ, ਇੱਕ ਨਿਹੱਤੀ ਔਰਤ ਦੇ ਉੱਪਰ ਗੋਲੀਆਂ ਦਾਗ ਦੇਣੀਆਂ। ਮੈਂ ਤਾਂ ਇਹੋ ਜਿਹੇ ਬੰਦੇ ਨੂੰ ਮਰਦ ਨਹੀਂ ਆਖੂੰਗੀ। ਕਿਸੇ ਵੀ ਨਿਹੱਤੇ ਬੰਦੇ ਤੇ ਵਾਰ ਕਰਨਾ, ਉਹਨੂੰ ਅਸੀਂ ਯੋਧਾ ਜਾਂ ਸ਼ਹੀਦ ਦੀ ਪਦਵੀ ਕਦੀ ਦੇ ਹੀ ਨਹੀਂ ਸਕਦੇ, ਕਿਉਂਕਿ ਨਿਹੱਤੇ ਤੇ ਤਾਂ ਕੋਈ ਵੀ ਵਾਰ ਕਰ ਸਕਦਾ। ਅੱਜ ਮੈਂ ਆ, ਮੇਰੇ ਕੋਲ ਇੱਕ ਸੰਤਾਲੀ ਗਨ ਆ, ਮੈਂ ਜਾ ਕੇ ਕਿਸੇ ਭਾਵੇਂ ਕੋਈ ਸੱਤ ਫੁੱਟ ਦਾ ਵੀ ਬੰਦਾ ਖੜਾ, ਮੈਂ ਤੜ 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 ਕਿੱਡਾ ਵੱਡਾ ਰੈਸਲਰ ਗੋਲੀਆਂ ਚਲਾ ਦੂੰਗੀ, ਮਾਰਤਾ। ਇਹ ਬਹਾਦਰੀ ਹੈ ਮੇਰੇ ਵਾਸਤੇ? ਮੇਰੇ ਹੱਥ ਵਿੱਚ ਤਾਂ ਗਨ ਹੈ ਨਾ, ਮੈਂ ਤਾਂ ਬੰਦਾ ਮਾਰਤਾ, ਕਾਹਦੀ ਬਹਾਦਰੀ ਹੈ? ਉਹ ਤਾਂ ਨਿਹੱਤਾ ਸੀ। ਮੈਂ ਇਦਾਂ ਦੇ ਲੋਕਾਂ ਨੂੰ ਨਾ ਤਾਂ ਸਿੱਖ ਮੰਨਦੀ ਆ, ਨਾ ਬਾਬੇ ਦਾ ਸਿੰਘ ਮੰਨਦੀ ਆ, ਤੇ ਨਾ ਹੀ ਕੋਈ ਭਾਈ ਤੇਰੇ ਪਿਓ ਨੇ ਬਹਾਦਰੀ ਦਾ ਕੰਮ ਕੀਤਾ ਵੀ ਹਰਮੰਦਰ ਸਾਹਿਬ ਤੇ ਹੋਏ ਦਾ ਜੀ ਮੈਂ ਬਦਲਾ ਲਿੱਤਾ। ਕਿਹੜਾ ਬਦਲਾ ਲਿੱਤਾ? ਤੇਰੇ ਬਾਪੂ ਨੇ ਜ਼ਿਆਦਾ ਮਿਰਚਾਂ ਲੜੀਆਂ ਸੀ ਤੇਰੇ ਪਿਓ ਨੂੰ ਵੀ ਜਿਹਨੇ ਬਦਲਾ ਲਿੱਤਾ? ਇੰਦਰਾ ਗਾਂਧੀ ਨੇ ਕੋਈ ਜੇ ਉਹਨੇ ਹਮਲਾ ਕੀਤਾ, ਉਹਨੇ ਕੋਈ ਬਿਨਾਂ ਦੱਸੇ ਤਾਂ ਨਹੀਂ ਕੀਤਾ, ਉਹਨੇ ਵਾਰਨਿੰਗ ਦਿੱਤੀ ਸੀ ਨਾ। ਭਿੰਡਰਾਂ ਵਾਲਾ ਕਿਉਂ ਲੁਕਿਆ ਹਰਮੰਦਰ ਸਾਹਿਬ 'ਚ? ਕਿਉਂ ਗਿਆ ਗੋਲਡਨ ਟੈਂਪਲ 'ਚ? ਕਿਤੇ ਹੋਰ ਲੁੱਕ ਜਾਂਦਾ, ਕਿਤੇ ਹੋਰ ਡੇਰਾ ਬਣਾ ਲੈਂਦਾ, ਕਿਤੇ ਹੋਰ ਲੁੱਕ ਜਾਂਦਾ। ਨਾਰੰਗਵਾਲ ਪਿੰਡ ਦੇ ਵਿੱਚ ਇੱਕ ਹਵੇਲੀ ਖਾਲੀ ਅੱਜ ਵੀ, ਉੱਥੇ ਵੀ ਤਾਂ ਭਿੰਡਰਾਂ ਵਾਲਾ ਲੁਕਿਆ ਸੀ ਨਾ ਹਵੇਲੀ ਦੇ ਵਿੱਚ। ਬਾਈ ਕਮਰਿਆਂ ਦੀ ਹਵੇਲੀ ਆ ਪਿੰਡ ਨਾਰੰਗਵਾਲ ਲੁਧਿਆਣੇ ਕੋਲ। ਉੱਥੇ ਪਿੰਡ ਦੇ ਲੋਕਾਂ ਨੇ ਖਬਰ ਦਿੱਤੀ ਵੀ ਇੱਥੇ ਭਿੰਡਰਾਂ ਵਾਲਾ ਲੁਕਿਆ, ਤਾਂ ਉਹਨੂੰ ਉੱਥੋਂ ਵੀ ਭੱਜਣਾ ਪਿਆ। ਅਗਰ ਉਹ ਲੁਕਿਆ ਰਹਿੰਦਾ ਹਵੇਲੀ ਵਿੱਚ, ਹੋ ਸਕਦਾ ਇਹ ਅਟੈਕ ਉਸ ਹਵੇਲੀ ਵਿੱਚ ਹੁੰਦਾ, ਉਹ ਹਵੇਲੀ ਅੱਜ ਜਿਹੜੀ ਖੜੀ ਆ ਉਹ ਖੜੀ ਨਾ ਹੁੰਦੀ ਉੱਥੇ। ਸੋ ਨੰਬਰ ਇੱਕ ਵੀ ਭਿੰਡਰਾਂ ਵਾਲੇ ਦੀ ਗਲਤੀ ਸੀ, ਉਹਨੂੰ ਗੋਲਡਨ ਟੈਂਪਲ 'ਚ ਸ਼ਰਨ ਨਹੀਂ ਲੈਣੀ ਚਾਹੀਦੀ ਸੀ। ਉਹ ਨਾ ਸ਼ਰਨ ਲੈਂਦਾ, ਨਾ ਉੱਥੇ ਅਟੈਕ ਹੁੰਦਾ, ਨਾ ਸਾਡੇ ਹਰਮੰਦਰ ਸਾਹਿਬ ਦਾ ਇੰਨਾ ਨੁਕਸਾਨ ਹੁੰਦਾ, ਨਾ ਇੰਨੇ ਸਿੱਖ ਦਿੱਲੀ ਵਿੱਚ ਮਰਦੇ। ਇੱਕ ਬੰਦਾ ਜਿਹੜਾ ਕਵੇ ਉੱਠ ਕੇ ਕਿ ਮੈਂ ਵੀ ਮੈਂ ਪਤਾ ਨਹੀਂ ਕੀ ਚੀਜ਼ ਆ, ਮੈਂ ਸਿੱਖਾਂ ਵਾਸਤੇ ਸਭ ਕੁਝ ਕਰ ਰਿਹਾ, ਮੈਂ ਕੋਈ ਤੋਪ ਆ ਜਾਂ ਮੈਨੂੰ ਸੰਤ ਦੀ ਪਦਵੀ ਦੇ ਦਿਓ ਜਾਂ ਮੈਂ ਆਪਣੇ ਆਪ 'ਚ ਕੋਈ ਚੀਜ਼ ਆ। ਚਲੋ ਮੰਨ ਲਓ ਜੇ ਕੋਈ ਸੰਤ ਹੈ ਨਾ, ਆਪਣੇ ਆਪ ਨੂੰ ਕੋਈ ਬਾਬਾ ਕਹਿੰਦਾ, ਜਿਹੜਾ ਪ੍ਰਮਾਤਮਾ ਨਾਲ ਸੱਚੇ ਮਨ ਨਾਲ ਜੁੜਿਆ ਹੋਊਗਾ ਨਾ, ਉਹ ਆਪਦੇ ਤਨ ਤੇ ਗੋਲੀਆਂ ਖਾ ਲੇਗਾ, ਪਰ ਆਪਣੇ ਜਿਹੜੀ ਉਹਦੀ ਟੀਮ ਹੋਏਗੀ ਨਾ, ਉਹਦਾ ਵਾਲ ਨਹੀਂ ਬਾਂਕਾ ਹੋਣ ਦੇਗਾ। ਕਿਉਂ? ਕਿਉਂਕਿ ਉਹਨੂੰ ਹੋਣਾ ਵੀ ਇਹ ਮੇਰੇ ਨਾਲ ਬੰਦੇ, ਇਹਨਾਂ ਦਾ ਕੱਖ ਬਾਲ ਨਾ ਬਾਂਕਾ ਹੋਵੇ, ਰੱਬਾ ਮੈਨੂੰ ਸਜ਼ਾ ਦੇ ਜੋ ਦੇਣੀ ਹੈ, ਮੇਰੇ ਬੰਦਿਆਂ ਨੂੰ ਕੁਝ ਨਹੀਂ ਹੋਣਾ ਚਾਹੀਦਾ, ਇਹਨਾਂ ਦੇ ਪਿੱਛੇ ਪਰਿਵਾਰ ਹੈ, ਮੇਰੇ ਕਰਕੇ ਇੱਥੇ ਖੜੇ ਆ।